ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੀ ਸੇਵਾ ਵਿੱਚ ਪੁਰਾਤਨ ਸਿੱਖਾਂ ਦੇ ਜੀਵਨ ਜਾਚ, ਉਹਨਾਂ ਦਾ ਗੁਰੂ ਤੇ ਭਰੋਸਾ ਤੇ ਸਿਦਕ, ਜਿਸ ਦੀ ਕੋਈ ਮਿਸਾਲ ਨਹੀਂ ਮਿਲਦੀ। ਉਹ ਗੁਰਸਿੱਖ ਗੁਰੂ ਦਾ ਰੂਪ ਹੀ ਹੋ ਜਾਂਦੇ ਸਨ। ਉਹੀ ਨਿਮਰਤਾ, ਸਹਿਣਸ਼ੀਲਤਾ ਤੇ ਉੱਚਾ ਤੇ ਸੁੱਚਾ ਜੀਵਨ, ਤਿਆਗ ਦੀ ਤੇ ਪਰਉਪਕਾਰ ਦੀ ਭਾਵਨਾ ਉਹਨਾਂ ਵਿੱਚ ਪ੍ਰਬਲ ਹੁੰਦੀ ਸੀ। ਐਸੇ ਗੁਰੂ ਕੇ ਲਾਲ ਜੋ ਭਵ ਸਾਗਰ ਤੋਂ ਪਾਰ ਹੋ ਗਏ, ਉਹਨਾਂ ਦੀਆਂ ਸਾਖੀਆਂ ਆਪ ਜੀ ਨੂੰ ਸੁਣਾਉਣ ਦਾ ਨਿਮਾਣਾ ਜਿਹਾ ਯਤਨ ਕਰ ਰਹੀ ਹਾਂ। ਐਸੇ ਗੁਰਸਿੱਖ ਜੋ ਅੱਜ ਵੀ ਚਾਨਣ ਮੁਨਾਰਾ ਹਨ ਤੇ ਸਾਨੂੰ ਗੁਰੂ ਦੀ ਯਾਦ ਨਾਲ ਜੋੜਦੇ ਹਨ, ਜਿਨ੍ਹਾਂ ਨੂੰ ਗੁਰੂ ਸਾਹਿਬਾਨਾਂ ਦੇ ਬਚਨਾਂ ਸਦਕਾ ਅੱਜ ਵੀ ਜੇ ਕੋਈ ਭਾਵਨਾ ਨਾਲ ਧੰਨ ਕਹਿੰਦਾ ਹੈ ਤਾਂ ਗੁਰੂ ਦੀ ਖੁਸ਼ੀ ਲੈਂਦਾ ਹੈ, ਝੋਲੀਆਂ ਭਰ ਲੈਂਦਾ ਹੈ ਤੇ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਹਨ, "ਗੁਰਮੁਖ ਪੰਥ ਸੁਹਾਵੜਾ, ਧੰਨ ਗੁਰੂ, ਧੰਨ ਗੁਰੂ ਪਿਆਰੇ।" ਸੰਗਤ ਜੀ, ਇਹ ਸੱਚ ਹੈ ਕਿ ਅੱਜ ਦੇ ਇਸ ਘੋਰ ਕਲਯੁਗ ਦੇ ਸਮੇਂ ਵਿੱਚ ਜਦੋਂ ਕਿ ਸਾਡੇ ਬੱਚਿਆਂ ਦਾ ਵੀ ਉੱਚਾ ਜੀਵਨ ਹੋਵੇ, ਗੁਰੂ ਪਿਆਰ ਦੀ ਭਾਵਨਾ ਉਹਨਾਂ ਦੇ ਅੰਦਰ ਆਵੇ, ਤਾਂ ਹੀ ਸਾਡਾ ਇਹ ਸਾਖੀਆਂ ਸੁਣਾਉਣ ਦਾ ਮਨੋਰਥ ਸਫਲ ਹੋ ਸਕਦਾ ਹੈ। ਵੱਧ ਤੋਂ ਵੱਧ ਬੱਚਿਆਂ ਨੂੰ ਜੋੜੋ ਸੰਗਤ ਜੀ। ਜੇਕਰ ਅਸੀਂ ਆਪਣੀ ਨਵੀਂ ਪਨੀਰੀ ਸੰਭਾਲ ਲਈ, ਤਾਂ ਸਮਝੋ ਸਾਡੀ ਗੁਰੂ ਚਰਨਾਂ ਨਾਲ ਨਿਭ ਜਾਵੇਗੀ। ਤੇ ਇਸ ਮਾਇਆਵੀ ਯੁੱਗ ਵਿੱਚ ਮਾਇਆ ਵਿੱਚ ਰਹਿੰਦੇ ਹੋਏ ਉਹਨਾਂ ਪੁਰਾਤਨ ਗੁਰਸਿੱਖਾਂ ਵਾਂਗ ਸਾਡੇ ਬੱਚੇ ਵੀ ਚੰਗੇ ਜੀਵਨ ਵਾਲੇ ਹੋ ਜਾਣਗੇ, ਵਿਕਾਰਾਂ ਤੋਂ ਛੁਟਕਾਰਾ ਪਾ ਲੈਣਗੇ। ਨਿਮਰਤਾ, ਦਇਆ, ਖਿਮਾ ਤੇ ਸੰਤੋਖ ਆਦਿ ਗੁਣ ਸਾਨੂੰ ਗੁਰੂ ਕੀ ਬਾਣੀ ਤੇ ਗੁਰੂ ਬਾਬੇ ਦੀ ਉਸਤਤ ਕਰਕੇ ਹੀ ਪ੍ਰਾਪਤ ਹੋਣਗੇ, ਤਾਂ ਹੀ ਸਭ ਦਾ ਭਲਾ ਹੋਵੇਗਾ। ਮੇਰੀ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਸਭ ਗੁਰੂ ਨਾਨਕ ਨਾਮ ਲੇਵਾ ਸੰਗਤ ਸਾਖੀਆਂ ਦੇ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰੋ, ਤਾਂ ਜੋ ਸਾਨੂੰ ਹੋਰ ਉਤਸ਼ਾਹ ਮਿਲੇ ਤੇ ਅਸੀਂ ਗੁਰੂ ਦਾ ਜਸ ਗਾਈਏ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।